ਅਚਾਨਕ ਇਹ ਗਾ ਰਹੇ ਸੀ ਤੇ ਪਿੱਛੋਂ ਆ ਕੇ ਜ਼ੋਰ ਦੀ ਮੁੱਕਾ ਵੱਜਾ ਇਹਨਾਂ ਦੇ। ਇਹ ਠਠੰਬਰ ਗਏ, ਡਰ ਗਏ, ਕੀ ਹੋਇਆ? ਪਿੱਛੇ ਇਹਨਾਂ ਦੇ ਬਾਪ ਖੜੇ ਸੀ, ਸੁਖਦੇਵ ਸਿੰਘ ਸੋਢੀ ਜੀ। ਉਹਨਾਂ ਨੇ ਕਿਹਾ, ਖਬਰਦਾਰ ਜੇ ਅੱਜ ਤੋਂ ਬਾਅਦ ਇਹੋ ਜਿਹੇ ਗਾਣੇ, ਇਹੋ ਜਿਹੀਆਂ ਕਵਿਤਾਵਾਂ ਘਰ 'ਚ ਗਾਈਆਂ।
ਹਾਂਜੀ।
ਉਹਨਾਂ ਨੇ ਉਸ ਵੇਲੇ ਪਾੜ ਕੇ ਸੁੱਟਤਾ ਉਹਨਾਂ ਨੂੰ। ਕਹਿੰਦੇ ਖਬਰਦਾਰ ਇਹੋ ਜਿਹੀਆਂ ਚੀਜ਼ਾਂ ਘਰ 'ਚ ਪੜ੍ਹੀਆਂ।
ਅੱਛਾ।
ਇਹ ਫਟਾਫਟ ਰਘਬੀਰ ਬੀਰੀ ਜੀ ਰਸੋਈ 'ਚ ਚਲ ਗਏ ਚਾਹ ਪਾਣੀ ਬਣਾਉਣ ਲਈ, ਤੇ ਮਗਰੇ ਹੀ ਕਰਤਾਰ ਸਿੰਘ ਸਰਾਭਾ ਜੀ ਤੇ ਗੁਰਦਰਸ਼ਨ ਜੀ ਚਲੇ ਗਏ ਰਸੋਈ 'ਚ।
ਹਾਂਜੀ।
ਤੇ ਸਰਾਭਾ ਜੀ ਕਹਿਣ ਲੱਗੇ ਵੀ ਬੀਰੀਏ, ਤੇਰੇ ਨਾਲ ਇੱਕ ਗੱਲ ਕਰਨੀ ਹੈ। ਇਸ ਤਰ੍ਹਾਂ ਹੈ, ਆਹ ਲੈ ਇੱਕ ਪਿਸਤੌਲ, ਵਿੱਚ ਗੋਲੀਆਂ ਵੀ, ਕਾਰਤੂਸ ਵੀ ਦੇ ਦਿੱਤੇ, ਇਹ ਪਤਾ ਨਹੀਂ ਕਿਹੜੇ ਵੇਲੇ ਤੇਰੇ ਕੰਮ ਆ ਜੇ। ਜਦੋਂ ਕਰਤਾਰ ਸਿੰਘ ਸਰਾਭਾ ਜੀ ਦੇ ਸਾਹਮਣੇ ਆਏ, ਉਹ ਕਹਿੰਦੇ, ਬੀਰੀ ਤੂੰ ਕਿਵੇਂ ਆ ਗਈ ਇੱਥੇ, ਤੈਨੂੰ ਕਿਹਨੇ ਆਉਣ ਦਿੱਤਾ? ਕਹਿੰਦੇ, ਮੈਂ ਦਰੋਗੇ ਨੂੰ ਝੂਠ ਬੋਲ ਕੇ ਆਈ ਹਾਂ, ਦਰੋਗੇ ਨੂੰ ਕਹਿ ਕੇ ਆਈ ਹਾਂ ਮੈਂ ਕਰਤਾਰ ਸਿੰਘ ਸਰਾਭੇ ਦੀ ਪਤਨੀ ਹਾਂ। ਕੀ ਤੁਸੀਂ ਜਾਣਦੇ ਹੋ ਕਿ ਮਹਾਨ DeshBhagat ਸਰਦਾਰ ਕਰਤਾਰ ਸਿੰਘ ਸਰਾਭਾ ਦੀ ਮੁਖਬਰੀ ਕਿਹਨੇ ਕੀਤੀ ਸੀ ਫੜਾਉਣ ਲਈ? ਕੀ ਤੁਸੀਂ ਜਾਣਦੇ ਹੋ ਕਿ ਕਰਤਾਰ ਸਿੰਘ ਸਰਾਭਾ ਨੂੰ ਫੜਾਉਣ ਵਾਲੇ ਦਾ ਬਾਅਦ ਚ ਬਦਲਾ ਕਿਹਨੇ ਲਿਆ ਸੀ? ਕੀ ਤੁਸੀਂ ਜਾਣਦੇ ਹੋ ਕਿ ਦੇਸ਼ ਦਾ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਕੌਣ ਹੋਇਆ?
ਕਰਤਾਰ ਸਿੰਘ ਸਰਾਭਾ ਜੀ।
ਪਰ ਹੁਣ ਮੈਨੂੰ ਇਹ ਦੱਸੋ ਕਿ ਦੇਸ਼ ਦੀ ਸਭ ਤੋਂ ਛੋਟੀ ਉਮਰ ਦੀ ਸ਼ਹੀਦ ਕੌਣ ਹੈ ਅਜੇ ਤੱਕ?
ਨਹੀਂ, ਇਹਦੇ ਬਾਰੇ ਨਹੀਂ ਪਤਾ।
ਹਾਂਜੀ ਦੋਸਤੋ, ਅੱਜ ਆਪਣੇ ਇਸ ਐਪੀਸੋਡ ਦੇ ਵਿੱਚ gurindermaknashow ਦੇ ਵਿੱਚ ਮੈਂ gurindermakna ਤੇ ਪਰਮਜੀਤ ਕੌਰ ਸੰਮੀ ਅੱਜ ਹਾਜ਼ਰ ਹੋਏ ਹਾਂ ਫੇਰ ਤੋਂ ਇੱਕ ਨਵੀਂ ਦਿਲਚਸਪ DeshBhagat ਔਰ ਵੱਖਰੀ ਤਰ੍ਹਾਂ ਦੀ ਅਨੋਖੀ ਮਿਸਾਲ ਬਹਾਦਰੀ ਦੀ ਜਿਨ੍ਹਾਂ ਦੀ ਹੈ ਰਘਬੀਰ ਕੌਰ ਜੀ DeshBhagat, ਸਭ ਤੋਂ ਛੋਟੀ ਉਮਰ ਦੀ DeshBhagat. ਅੱਜ ਉਹਨਾਂ ਬਾਰੇ ਅਸੀਂ ਗੱਲਬਾਤ ਕਰਨ ਲੱਗੇ ਹਾਂ। ਤੇ ਤੁਹਾਨੂੰ ਪਤਾ ਹੈ ਕਿ ਰਘਬੀਰ ਕੌਰ ਜੀ ਕੌਣ ਸਨ?
ਨਹੀਂ, ਇਹਦੇ ਬਾਰੇ ਨਹੀਂ ਪਤਾ।
ਕਦੀ ਨਾ ਸੁਣਿਆ ਹੋਵੇ?
ਨਹੀਂ।
ਸੋ ਦੋਸਤੋ, ਦੱਸਣ ਲੱਗਾ ਕਿ ਰਘਬੀਰ ਕੌਰ ਜੀ, ਜਿਨ੍ਹਾਂ ਦਾ ਛੋਟਾ ਨਾਮ ਬੀਰੀ ਸੀ। ਵੇਖੋ, ਉਸ ਤਰ੍ਹਾਂ ਤੇ ਬਹੁਤ ਸਾਰੇ ਦੇਸ਼ ਭਗਤਾਂ ਨੂੰ ਅਸੀਂ ਜਾਣਦੇ ਹਾਂ, ਬਾਬਾ ਸੋਹਣ ਸਿੰਘ ਭਕਨਾ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਗਤ ਸਿੰਘ ਜੀ, ਵਿਸ਼ਨੂੰ ਗਣੇਸ਼ ਪਿੰਗਲੇ ਜੀ, ਬਹੁਤ ਸਾਰੇ ਲਾਲਾ ਹਰਦਿਆਲ ਜੀ, ਵੱਡਿਆਂ ਕਾਂਸ਼ੀ ਰਾਮ ਮੜੋਲੀ ਜੀ ਦਾ ਨਾਂ ਜਾਣਦੇ ਹਾਂ। ਪਰ ਬਹੁਤ ਸਾਰੀਆਂ ਘੱਟ ਔਰਤਾਂ ਨੇ ਜਿਨ੍ਹਾਂ ਦਾ ਅਸੀਂ ਨਾਂ ਜਾਣਦੇ ਨਹੀਂ ਹਾਂ, ਪਰ ਉਹਨਾਂ ਨੇ ਦੇਸ਼ ਦੀ ਸੁਤੰਤਰਤਾ ਸੰਗਰਾਮ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਆਪਣੀ ਬਹੁਤ ਵੱਡੀ ਕੁਰਬਾਨੀ ਕੀਤੀ ਹੈ।
ਹਾਂਜੀ।
ਤੇ ਅੱਜ ਜਿਸ ਅਸੀਂ ਐਸੀ ਮਹਾਨ ਛੋਟੀ ਉਮਰ ਦੀ, ਜਿਸ ਤਰ੍ਹਾਂ ਕਰਤਾਰ ਸਿੰਘ ਸਰਾਭਾ ਜੀ ਨੂੰ ਬਾਲਾ ਸ਼ਹੀਦ ਕਹਿੰਦੇ ਨੇ, ਤੇ ਇਹ ਵੀ ਬਾਲਾ ਸ਼ਹੀਦ ਹੋਈ ਹੈ ਔਰਤਾਂ ਦੇ ਵਿੱਚ, ਕੁੜੀਆਂ ਦੇ ਵਿੱਚ, ਮਹਿਜ਼ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਲਈ।
ਹਾਂਜੀ।
ਇਹ ਨੇ ਰਘਬੀਰ ਕੌਰ ਉਰਫ ਬੀਰੀ, ਛੋਟਾ ਨਾਂ ਇਹਨਾਂ ਦਾ ਬੀਰੀ ਸੀ।
ਅੱਛਾ ਜੀ।
ਇਹਨਾਂ ਦਾ ਪਿੰਡ ਨਾ ਜਿਹੜਾ ਪੱਛਮੀ punjab ਸੀ, ਉਹਦੇ ਵਿੱਚ ਜੇਹਲਮ ਤਹਿਸੀਲ ਦੇ ਵਿੱਚ ਇੱਕ ਦਾਦਨ ਖਾਂ ਜ਼ਿਲ੍ਹੇ ਦੇ ਵਿੱਚ ਪਿੰਡ ਹੈਗਾ ਹਰਨਪੁਰ ਸੋਢੀਆਂ, ਉਸ ਪਿੰਡ 'ਚ ਹੋਇਆ।
ਅੱਛਾ।
ਇਹਨਾਂ ਦੇ ਪਿਤਾ ਜੀ ਗੁਰੂਆਂ ਪੀਰਾਂ ਦੀ ਵੰਸ਼ ਤੋਂ ਸੀ, ਸੁਖਦੇਵ ਸਿੰਘ ਸੋਢੀ ਜੀ, ਤੇ ਉਹ ਗੁਰਦੁਆਰਿਆਂ ਦੇ ਵਿੱਚ ਕਥਾਵਾਚਕ ਸਨ, ਕਥਾਕਾਰ ਸਨ, ਧਰਮ ਬਾਰੇ ਜਾਣਕਾਰੀ ਦਿੰਦੇ ਸੀ, ਬਹੁਤ ਸੋਹਣੇ ਸੁਨੱਖੇ ਵੀ ਸੀ ਤੇ ਲੋਕਾਂ 'ਚ ਬੜਾ ਇੱਜ਼ਤ ਮਾਣ ਵੀ ਸੀ ਉਹਨਾਂ ਦਾ, ਤੇ ਉਹ ਪ੍ਰਚਾਰ ਕਰਦੇ ਹੁੰਦੇ ਸੀ।
ਅੱਛਾ।
ਤੇ ਇਹਨਾਂ ਦਾ ਇੱਕੋ ਇੱਕ ਭਰਾ ਸੀ ਗੁਰਦਰਸ਼ਨ ਸਿੰਘ। ਮਾਤਾ ਜੀ ਦਾ ਦੇਹਾਂਤ ਹੋ ਚੁੱਕਾ ਸੀ ਪਹਿਲਾਂ, ਤੇ ਦੋਵਾਂ ਭੈਣ ਭਰਾਵਾਂ ਦਾ ਆਪਸ 'ਚ, ਗੁਰਦਰਸ਼ਨ ਦਾ ਤੇ ਰਘਬੀਰ ਬੀਰੀ ਦਾ ਆਪਸ 'ਚ ਬਹੁਤ ਪ੍ਰੇਮ ਸੀ।
ਅੱਛਾ।
ਤੇ ਜਿਹੜੇ ਭਾ ਭਰਾ ਗੁਰਦਰਸ਼ਨ ਸਿੰਘ ਸੀ, ਉਹਨਾਂ ਨੇ ਅੱਠਵੀਂ ਤੇ ਪਿੰਡ ਦੇ ਸਕੂਲ ਤੋਂ ਹੀ ਕੀਤੀ। ਤੇ ਇਹ ਜਿਹੜੀ ਰਘਬੀਰ ਕੌਰ ਜੀ ਸੀ, ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੋਲ ਪੜ੍ਹਿਆ ਕਰਦੇ ਸੀ।
ਹਾਂਜੀ।
ਤੇ ਜਦੋਂ ਅੱਠਵੀਂ ਕਰਨ ਤੋਂ ਬਾਅਦ ਭਾਜੀ ਗੁਰਦਰਸ਼ਨ ਸਿੰਘ, ਇਹਨਾਂ ਦੇ ਵੱਡੇ ਭਰਾ, ਅੱਗੋਂ ਫਿਰ ਨਾ ਇੱਕ ਭਲੋਵਾਲ ਪਿੰਡ ਸੀ, ਉੱਥੇ ਉਹ ਜਿਹੜੀ ਉਚੇਰੀ ਵਿਦਿਆ ਲਈ ਆ ਨੌਵੀਂ ਦਸਵੀਂ ਕਰਨ ਲਈ ਉੱਥੇ ਚਲੇ ਗਏ।
ਅੱਛਾ। ਹਾਂਜੀ।
ਉੱਥੇ ਚਲ ਗਏ ਤੇ ਹੁਣ ਸਰਕਾਰੀ ਸਕੂਲ ਸੀ। ਸਰਕਾਰੀ ਸਕੂਲ ਦੇ ਵਿੱਚ ਨਾ ਜਿਹੜੇ ਮਤਲਬ ਰਾਜਨੀਤਿਕ ਸਰਗਰਮੀਆਂ ਜਿਹੜੀਆਂ ਸੀ ਨਾ ਦੇਸ਼ ਦੀ ਆਜ਼ਾਦੀ ਦੇ ਸੰਬੰਧ 'ਚ, ਇਹੋ ਜਿਹੀਆਂ ਮਨਾ ਸੀ, ਮਨਾਹੀ ਸੀ ਇਹੋ ਜਿਹੀਆਂ ਗੱਲਾਂ ਤੇ।
ਹਾਂਜੀ।
ਪਰ ਉੱਥੇ ਇਹਨਾਂ ਦੇ ਇੱਕ ਮਾਸਟਰ ਹੁੰਦੇ ਸੀ, ਮਾਸਟਰ ਦਲੀਪ ਸਿੰਘ ਜੀ।
ਅੱਛਾ।
ਮਾਸਟਰ ਦਲੀਪ ਸਿੰਘ ਜੀ ਨਾ ਕਦੀ ਕਦੀ ਮਤਲਬ ਗਦਰ ਪਾਰਟੀ ਦਾ ਇਤਿਹਾਸ, ਉਹ ਨਾ ਇੱਕ ਅਖਬਾਰ ਛਪਦਾ ਸੀ ਗਦਰ ਪਾਰਟੀ ਦਾ, ਉਹਦੇ ਵਿੱਚ ਕਰਤਾਰ ਸਿੰਘ ਸਰਾਭਾ ਜੀ ਦੀਆਂ ਕਵਿਤਾਵਾਂ ਛਪਦੀਆਂ ਸੀ, ਬਾਬਾ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਜੀ ਦੇ ਲੇਖ ਛਪਦੇ ਸੀ, ਦੇਸ਼ ਨੂੰ ਆਜ਼ਾਦ ਕਿਵੇਂ ਕਰਾਉਣਾ, ਆਜ਼ਾਦੀ ਪ੍ਰਤੀ ਗੁਲਾਮੀ ਨੂੰ ਕਿਵੇਂ ਹਟਾਉਣਾ।
ਹਾਂਜੀ। ਅੱਛਾ ਜੀ।
ਉਹ ਅਖਬਾਰ ਸੀ ਗਦਰ ਦੀ ਗੂੰਜ।
ਅੱਛਾ।
ਉਹ ਮਾਸਟਰ ਦਲੀਪ ਸਿੰਘ ਜੀ ਕੋਲ ਹੁੰਦਾ ਸੀ ਤੇ ਮਾਸਟਰ ਦਲੀਪ ਜੀ ਤੋਂ ਕਦੀ ਕਦੀ ਇਹਨਾਂ ਨੇ, ਗੁਰਦਰਸ਼ਨ ਸਿੰਘ ਨੇ ਪੜ੍ਹ ਲੈਣਾ। ਉਹਨਾਂ ਨੇ ਨਾ ਇੱਕ ਦਿਨ ਇਜਾਜ਼ਤ ਲੈ ਕੇ ਤੇ ਮਾਸਟਰ ਜੀ ਤੋਂ, ਮਾਸਟਰ ਦਲੀਪ ਸਿੰਘ ਤੋਂ, ਗੁਰਦਰਸ਼ਨ ਸਿੰਘ ਜੀ ਉਹ ਜਿਹੜਾ ਹੀ ਗਦਰ ਦੀ ਗੂੰਜ ਅਖਬਾਰ ਘਰੇ ਲੈ ਆਏ।
ਅੱਛਾ।
ਉਹ ਦੋਵੇਂ ਭੈਣ ਭਰਾ ਪੜ੍ਹਨ ਲੱਗ ਪਏ। ਉਹ ਉਹਨਾਂ ਨੂੰ, ਰਘਬੀਰ ਕੌਰ ਬੀਰੀ ਜੀ ਨੂੰ ਇਹ ਪੜ੍ਹ ਕੇ ਕਵਿਤਾਵਾਂ ਬੜੀਆਂ ਚੰਗੀਆਂ ਲੱਗਦੀਆਂ, ਉਹਨਾਂ ਨੂੰ ਹੌਲੀ ਹੌਲੀ ਯਾਦ ਵੀ ਕਰਨ ਲੱਗ ਪਈ। ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਦਿਨਾਂ 'ਚ ਹੀ ਕਰਤਾਰ ਸਿੰਘ ਸਰਾਭਾ ਜੀ ਨੇ ਇੱਕ ਕਵਿਤਾ ਲਿਖੀ ਸੀ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਹਾਂਜੀ। ਅੱਛਾ। ਤੇ ਚੱਲੀਆਂ ਨੇ।
ਤੇ ਇਹ ਨਾ ਇੱਕ ਦਿਨ ਇਸ ਤਰ੍ਹਾਂ ਹੀ ਗਾ ਰਹੇ ਹੋਣਗੇ ਘਰ 'ਚ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਹਾਂਜੀ।
ਅਚਾਨਕ ਇਹ ਗਾ ਰਹੇ ਸੀ ਤੇ ਪਿੱਛੋਂ ਆ ਕੇ ਜ਼ੋਰ ਦੀ ਮੁੱਕਾ ਵੱਜਾ ਇਹਨਾਂ ਦੇ, ਬੀਰੀ ਜੀ ਦੇ।
ਅੱਛਾ। ਅੱਛਾ ਜੀ।
ਇਹ ਠੰਬਰ ਗਏ, ਡਰ ਗਏ, ਕੀ ਹੋਇਆ? ਪਿੱਛੇ ਇਹਨਾਂ ਦੇ ਬਾਪ ਖੜੇ ਸੀ, ਸੁਖਦੇਵ ਸਿੰਘ ਸੋਢੀ ਜੀ।
ਅੱਛਾ।
ਉਹ ਕਿਉਂਕਿ ਧਾਰਮਿਕ ਪ੍ਰਵਿਰਤੀ ਦੇ, ਉਹਨਾਂ ਨੇ ਕਿਹਾ ਖਬਰਦਾਰ ਜੇ ਅੱਜ ਤੋਂ ਬਾਅਦ ਇਹੋ ਜਿਹੇ ਗਾਣੇ, ਇਹੋ ਜਿਹੀਆਂ ਕਵਿਤਾਵਾਂ ਘਰ 'ਚ ਗਾਈਆਂ।
ਹਾਂਜੀ। ਅੱਛਾ।
ਕਿੱਥੋਂ ਆਇਆ ਸਾਰਾ ਕੁਝ, ਕੌਣ ਲੈ ਕੇ ਆਉਂਦਾ ਇਹ ਗਦਰ ਦੀ ਗੂੰਜ ਅਖਬਾਰ? ਉਹ ਚੁੱਪ ਰਹੇ। ਉਹਨਾਂ ਨੇ ਉਸ ਵੇਲੇ ਪਾੜ ਕੇ ਸੁੱਟਤਾ ਉਹਨਾਂ ਨੂੰ, ਕਹਿੰਦੇ ਖਬਰਦਾਰ ਇਹੋ ਜਿਹੀਆਂ ਚੀਜ਼ਾਂ ਘਰ 'ਚ ਪੜ੍ਹੀਆਂ।
ਅੱਛਾ।
ਉਹ ਸੀ ਅੰਗਰੇਜ਼ਾਂ ਦੇ ਹਮਦਰਦ।
ਅੱਛਾ ਜੀ।
ਭਰਾ ਗੁਰਦਰਸ਼ਨ ਸਿੰਘ ਥੋੜ੍ਹੇ ਜਿਹੇ ਤਲਖੀ 'ਚ ਆ ਗਏ, ਉਹਨਾਂ ਦੇ ਆਪਸ 'ਚ ਬਹਿਸ ਵੀ ਹੋ ਗਈ ਕਿ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਅੱਛਾ, ਭਰਾ ਚਾਹੁੰਦਾ ਸੀ ਕਿ ਮਨਾ ਨਹੀਂ ਸੀ ਕਰਦਾ ਭਰਾ ਉਹਨਾਂ ਨੂੰ?
ਹਾਂ, ਭਰਾ ਜਿਹੜੇ ਗੁਰਦਰਸ਼ਨ ਸਿੰਘ ਸੀ, ਉਹ ਕਿਉਂਕਿ ਗਦਰ ਨਾਲ ਜੁੜੇ ਹੋਏ ਸੀ ਅੰਦਰ ਖਾਤੇ, ਉਹਨਾਂ ਨੂੰ ਪਿਆਰ ਸੀ, ਪਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਿਤਾ ਜੀ ਤੇ ਅੰਗਰੇਜ਼ਾਂ ਦੇ ਪਿੱਠੂ ਨੇ, ਤੇ ਇਸ ਕਰਕੇ ਉਹਨਾਂ ਨੇ ਨਾ ਮਤਲਬ ਕਦੀ ਕਦੀ ਘਰ 'ਚ ਬਹਿਸ ਹੋ ਜਾਂਦੀ ਸੀ।
ਅੱਛਾ। ਜੁੜੇ ਹੋਏ ਸੀ, ਹਾਂਜੀ। ਅੱਛਾ। ਅੱਛਾ।
ਇੱਕ ਵਾਰੀ ਨਾ ਮਾਸਟਰ ਦਲੀਪ ਸਿੰਘ ਜੀ ਪਿੰਡ ਹਰਨਪੁਰ ਆਏ।
ਅੱਛਾ।
ਹਾਂ, ਉਹਨਾਂ ਦਾ ਸੁਨੇਹਾ ਆਇਆ, ਇਹਨਾਂ ਨੂੰ ਗੁਰਦਰਸ਼ਨ ਨੂੰ ਤੇ ਰਘਬੀਰੀ ਨੂੰ ਬੁਲਾਇਆ।
ਅੱਛਾ।
ਜਦੋਂ ਇਹ ਉੱਥੇ ਘਰ ਪਹੁੰਚੇ ਤੇ ਉੱਥੇ ਪਹਿਲਾਂ ਹੀ ਕਰਤਾਰ ਸਿੰਘ ਸਰਾਭਾ ਜੀ, ਹਰਨਾਮ ਸਿੰਘ ਜੀ ਤੇ ਜਗਤ ਸਿੰਘ ਜੀ ਬੈਠੇ ਹੋਏ ਸੀ।
ਹਾਂਜੀ। ਅੱਛਾ।
ਤੇ ਇਹ ਫਟਾਫਟ ਰਘਬੀਰ ਬੀਰੀ ਜੀ ਰਸੋਈ 'ਚ ਚਲ ਗਏ ਚਾਹ ਪਾਣੀ ਬਣਾਉਣ ਲਈ, ਤੇ ਮਗਰੇ ਹੀ ਕਰਤਾਰ ਸਿੰਘ ਸਰਾਭਾ ਜੀ ਤੇ ਗੁਰਦਰਸ਼ਨ ਜੀ ਚਲੇ ਗਏ ਰਸੋਈ 'ਚ।
ਹਾਂਜੀ। ਅੱਛਾ।
ਤੇ ਸਰਾਭਾ ਜੀ ਕਹਿਣ ਲੱਗੇ ਵੀ ਬੀਰੀਏ, ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ।
ਕਹਿੰਦੇ ਅਸੀਂ ਵੇਖਿਆ ਵਾ ਕਿ ਤੂੰ ਗਦਰ ਦੇ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਹਿੱਸਾ ਲੈਣ ਲਈ ਉਤਸੁਕ ਹੈ ਤੇ ਤੇਰਾ ਉਤਸ਼ਾਹ ਹੈਗਾ, ਤੇ ਅਸੀਂ ਤੈਨੂੰ ਨਾਲ ਜੋੜਨਾ ਚਾਹੁੰਦੇ ਹਾਂ, ਤੈਨੂੰ ਇੱਕ ਜ਼ਿੰਮੇਵਾਰੀ ਸੌਂਪਣਾ ਚਾਹੁੰਦੇ ਹਾਂ। ਪਰ ਕਹਿੰਦੀ ਪਰ ਕੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈ? ਫਿਰ ਮੈਨੂੰ ਇੱਥੇ ਬੁਲਾਇਆ ਕਿਉਂ ਜੇ ਯਕੀਨ ਹੀ ਨਹੀਂ ਹੈ?
ਅੱਛਾ।
ਤੇ ਕਹਿੰਦੇ ਨਹੀਂ, ਇਹ ਨਹੀਂ ਗੱਲ, ਤੂੰ ਜਾਣਦੀ ਹੈ ਨਾ ਵੀ ਤੇਰੇ ਪਿਤਾ ਜੀ ਅੰਗਰੇਜ਼ਾਂ ਦੇ ਪਿੱਠੂ ਆ। ਕਹਿੰਦੀ ਹਾਂ, ਮੈਂ ਵੀ ਜਾਣਦਾ ਵੀ ਕਿਸੇ ਵੇਲੇ ਵੀ ਕਿਸੇ ਦਾ ਵੀ ਸਫਾਇਆ ਕਰਾ ਸਕਦੇ।
ਹੂੰ।
ਤਾਂ ਕਹਿੰਦੇ ਇਸ ਕਰਕੇ ਤੁਸੀਂ ਮੈਨੂੰ ਕੰਮ ਦੱਸੋ ਕੀ ਕਰਨਾ ਮੇਰੇ ਤੋਂ, ਮੈਂ ਤਾਂ ਆਪਣੀ ਥਾਂ ਤੇ ਖੜੀ ਹਾਂ ਨਾ, ਮੈਂ ਆਪਣਾ ਕੰਮ ਕਰ ਸਕਦੀ ਹਾਂ, ਤੁਸੀਂ ਜ਼ਿੰਮੇਵਾਰੀ ਲਾਓ ਮੇਰੇ।
ਅੱਛਾ।
ਉਹ ਕਹਿੰਦੇ ਇਸ ਤਰ੍ਹਾਂ ਹੈ ਕਿ ਆਹ ਲੈ ਇੱਕ ਪਿਸਤੌਲ,
ਅੱਛਾ।
ਇਹਦੇ ਵਿੱਚ ਗੋਲੀਆਂ ਵੀ, ਕਾਰਤੂਸ ਵੀ ਦੇ ਦਿੱਤੇ, ਇਹ ਪਤਾ ਨਹੀਂ ਕਿਹੜੇ ਵੇਲੇ ਤੇਰੇ ਕੰਮ ਆ ਜੇ, ਇਹਨੂੰ ਸਾਂਭ ਕੇ ਰੱਖ ਲਾ।
ਅੱਛਾ।
ਤੇ ਇੱਥੇ ਨਾ ਇੱਕ ਪਿੰਡ ਹੈ, ਤੇਰੇ ਨਾਨਕੇ ਆ, ਕੜਿਆਲ, ਉੱਥੇ ਡਾਕਟਰ ਮਥੁਰਾ ਸਿੰਘ ਹੈ, ਸਾਡੇ ਆਜ਼ਾਦੀ ਘੁਲਾਟੀਏ, ਉਹਨਾਂ ਦੀ ਬੇਟੀ ਹੈ।
ਅੱਛਾ।
ਉਹਨਾਂ ਦੀ ਬੇਟੀ ਨੂੰ ਪਤਾ ਵਾ ਵੀ ਸਾਡੇ ਹਥਿਆਰਾਂ ਦਾ ਜ਼ਖੀਰਾ ਕਿੱਥੇ ਆ, ਤੇ ਤੂੰ ਉਹਨਾਂ ਕੋਲ ਚੱਲ ਜੀ।
ਅੱਛਾ।
ਕਹਿੰਦੀ ਠੀਕ ਹੈ ਜੀ, ਮੈਂ ਜ਼ਿੰਮੇਵਾਰੀ ਨਾਲ ਆਪਣਾ ਕੰਮ ਨਿਭਾਵਾਂਗੀ। ਚਲੋ ਜੀ, ਇਹ ਦੋਵੇਂ ਭੈਣ ਭਰਾ ਉੱਥੋਂ ਨਿਕਲ ਆਉਂਦੇ ਆ। ਇਸ ਤੋਂ ਬਾਅਦ ਉਹ ਤਿੰਨੇ ਸਾਥੀ ਕਰਤਾਰ ਸਿੰਘ ਸਰਾਭਾ ਜੀ, ਜਗਤ ਸਿੰਘ ਜੀ, ਹਰਨਾਮ ਸਿੰਘ ਟੁੰਡੀ ਲਾਟ ਜੀ, ਇੱਕ ਨਾ ਉੱਥੇ ਬੰਦਾ ਉਸੇ ਪਿੰਡ 'ਚ ਹੀ ਬੂੜ ਸਿੰਘ, ਉਹਦੇ ਰਾਹੀਂ ਨਾ ਇੱਕ ਫੌਜ ਦਾ ਰਸਾਲਦਾਰ ਸੀ ਗੰਡਾ ਸਿੰਘ।
ਹਾਂਜੀ। ਅੱਛਾ।
ਰਸਾਲਦਾਰ ਗੰਡਾ ਸਿੰਘ ਜਿਹੜਾ ਸੀ ਉਹਦੀ ਫੌਜ 'ਚ ਚੰਗੀ ਸੀ, ਰਸਾਲਦਾਰ ਸੀ, ਇੱਕ ਰੁਤਬਾ ਹੁੰਦਾ ਸੀ।
ਹਾਂਜੀ।
ਉਹਨਾਂ ਨੂੰ ਮਿਲੇ ਵੀ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਹਥਿਆਰ ਚਾਹੀਦੇ ਆ। ਹਾਂ, ਉਹ ਕਹਿੰਦਾ ਰਸਾਲਦਾਰ ਗੰਡਾ ਸਿੰਘ ਕਹਿੰਦਾ ਜਨਾਬ ਕੋਈ ਗੱਲ ਹੀ ਨਹੀਂ, ਤੁਸੀਂ ਮੇਰੇ ਕੋਲ ਆ ਗਏ, ਤੁਹਾਡਾ ਕੰਮ ਹੋ ਗਿਆ, ਜਿੰਨੇ ਕਹੋਗੇ ਹਥਿਆਰ ਦੇ ਦਿਆਂਗਾ, ਪਰ ਇੱਕ ਮੇਰੀ ਬੇਨਤੀ ਹੈ ਵੀ ਮੈਂ ਵੀ ਤੁਹਾਡੇ ਨਾਲ ਜੁੜਨਾ ਚਾਹੁੰਦਾ, ਤੁਸੀਂ ਇੰਝ ਕਰੋ ਵੀ ਹਥਿਆਰ ਜਿੰਨੇ ਮਰਜ਼ੀ ਲੈ ਲਿਓ ਤੇ ਮੈਨੂੰ ਵੀ ਆਪਣੇ ਨਾਲ ਲਾ ਲਓ।
ਅੱਛਾ। ਅੱਛਾ।
ਉਹ ਕਹਿੰਦੇ ਠੀਕ ਹੈ।
ਉਹ ਨਾ ਕਹਿੰਦਾ ਜੀ ਮੈਂ ਲਿਆ ਕੇ ਦੇਣਾ ਤੁਹਾਨੂੰ, ਤੁਸੀਂ ਬੈਠੋ ਆਰਾਮ ਨਾਲ ਇੱਥੇ।
ਹਾਂਜੀ।
ਉਹ ਜੀ ਬੈਠੇ, ਇੰਨੇ ਚਿਰ ਨੂੰ ਉਹਨੇ ਖਬਰ ਜਾ ਕੇ ਤੇ ਪੁਲਿਸ ਨੂੰ ਦੇ ਦਿੱਤੀ ਵੀ ਇਸ ਤਰ੍ਹਾਂ ਤੁਹਾਡੇ ਤਿੰਨ ਜਿਹੜੇ ਆ ਉਹ ਬੰਦੇ ਇੱਥੇ ਬੈਠੇ ਹੋਏ ਆ ਗੱਦਾਰ ਦੇਸ਼ ਦੇ, ਤੇ ਤੁਸੀਂ ਉਹਨਾਂ ਨੂੰ ਜਾ ਕੇ ਫੜ ਲਓ।
ਅੱਛਾ। ਅੱਛਾ।
ਪੁਲਿਸ ਨੇ ਉਹਨਾਂ ਨੂੰ ਤਿੰਨਾਂ ਨੂੰ ਫੜ ਲਿਆ। ਜਦੋਂ ਉਹਨਾਂ ਨੂੰ ਫੜ ਲਿਆ ਤੇ ਉੱਥੋਂ ਇਨਕਲਾਬ ਜ਼ਿੰਦਾਬਾਦ, ਮਤਲਬ ਦੇਸ਼ ਭਗਤੀ ਦੇ ਜਿਹੜੇ ਉਦੋਂ ਇਨਕਲਾਬ ਦਾ ਨਾਅਰਾ ਤਾਂ ਨਹੀਂ ਸੀ ਸ਼ਾਇਦ ਆਇਆ, ਕਿਉਂਕਿ ਉਹ ਭਗਤ ਸਿੰਘ ਜੀ ਵੇਲੇ ਆ ਗਿਆ ਸੀ, ਤੇ ਉਹ ਮਤਲਬ ਦੇਸ਼ ਦੇ ਕੁਰਬਾਨੀ ਲਈ ਜ਼ਿੰਦਾਬਾਦੀ ਦਾ ਨਾਅਰਾ ਲਾ ਕੇ ਤੇ ਉੱਥੋਂ ਨਿਕਲੇ।
ਹਾਂਜੀ। ਅੱਛਾ।
ਜਾਂਦੇ ਜਾਂਦੇ ਨਾ ਉਹ ਬੀਬੀ ਗੁਲਾਬ ਕੌਰ ਜੀ ਹੀ, ਬੀਬੀ ਗੁਲਾਬ ਕੌਰ ਜੀ ਬਾਰੇ ਅਸੀਂ ਪਹਿਲਾਂ ਵੀ ਲੋਕਾਂ ਨੂੰ ਦੱਸ ਚੁੱਕੇ ਹਾਂ, ਤੇ ਉਹਨਾਂ ਨੂੰ ਇੱਕ ਚਿੱਠੀ ਦੇ ਕੇ ਗਏ ਵੀ ਆ ਨਾ ਰਘਬੀਰ ਕੌਰ ਬੀਰੀ ਨੂੰ ਉਹਦੇ ਪਿੰਡ ਹਰਨਪੁਰ ਸੋਢੀਆਂ ਇਹ ਚਿੱਠੀ ਪਹੁੰਚਾ ਦੀ।
ਹਾਂਜੀ। ਅੱਛਾ।
ਤੇ ਉਹ ਗ੍ਰਿਫਤਾਰ ਹੋ ਗਏ, ਉਹਨਾਂ ਤੇ ਮੁਕੱਦਮਾ ਚੱਲਿਆ।
ਅੱਛਾ।
ਉਧਰੋਂ ਬੀਬੀ ਗੁਲਾਬ ਕੌਰ ਜੀ ਭੇਸ ਬਦਲ ਕੇ ਤੇ ਬੀਬੀ ਰਘਬੀਰ ਕੌਰ ਕੋਲ ਆਏ।
ਅੱਛਾ।
ਉਹਨਾਂ ਨੂੰ ਦੱਸਿਆ ਕਿ ਤੇਰੇ ਲਈ ਕਰਤਾਰ ਸਿੰਘ ਸਰਾਭਾ ਨੇ ਇੱਕ ਖੱਤ ਦਿੱਤਾ। ਉਹ ਖੱਤ ਦੇ ਵਿੱਚ ਵੀ ਇਹੀ ਖਬਰ ਸੀ ਵੀ ਉਹ ਜਿਹੜਾ ਘੜਿਆਲ ਪਿੰਡ ਸੀ ਉਹਦੇ ਬਾਰੇ ਜਾਣਕਾਰੀ ਸੀ ਵੀ ਉੱਥੇ ਜਾ ਕੇ ਤੇ ਤੂੰ ਉੱਥੇ ਡਾਕਟਰ ਮਥੁਰਾ ਸਿੰਘ ਕੋਲ ਚਲ ਜਾ ਤੇ ਉੱਥੇ ਜ਼ਿੰਮੇਵਾਰੀ ਸਾਂਭ ਲੈ।
ਅੱਛਾ।
ਉੱਧਰੋਂ ਨਾ ਉਹਨਾਂ ਦਿਨਾਂ 'ਚ ਅੰਗਰੇਜ਼ਾਂ ਦੀ ਵਰਲਡ ਵਾਰ ਚੱਲ ਰਹੀ ਸੀ, ਅੰਗਰੇਜ਼ਾਂ ਦੀ ਮਤਲਬ ਸਾਰੇ ਯੂਰਪ 'ਤੇ ਉੱਧਰ ਲੜਾਈ ਲੱਗੀ ਹੋਈ ਸੀ ਜਰਮਨ ਨਾਲ ਵੀ, ਅਤੇ ਉਹਦੇ ਵਿੱਚ ਉਹ ਪੰਜਾਬ ਦੇ ਜਿਹੜੇ ਪੰਜਾਬੀਆਂ ਨੂੰ ਭਰਤੀ ਕਰ ਰਹੇ ਸੀ ਆਪਣੀ ਫੌਜ ਦੇ ਵਿੱਚ।
ਅੱਛਾ।
ਇਸ ਕੰਮ ਦੇ ਵਿੱਚ ਇਹਨਾਂ ਦੇ ਪਿਤਾ ਰਘਬੀਰ ਕੌਰ ਬੀਰੀ ਦੇ ਪਿਤਾ ਜਿਹੜੇ ਸੀ ਸੁਖਦੇਵ ਸਿੰਘ ਸੋਢੀ, ਉਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਸੀ, ਨਾਲੇ ਇਨਾਮ ਪਾ ਰਹੇ ਸੀ ਉਹਨਾਂ ਅੰਗਰੇਜ਼ਾਂ ਤੋਂ।
ਅੱਛਾ।
ਉਹਨਾਂ ਦਿਨਾਂ 'ਚ ਹੀ ਨਾ ਡੀ ਸੀ ਜਿਹੜੇ ਸੀ ਉੱਥੋਂ ਦੇ ਉਸ ਜ਼ਿਲ੍ਹੇ ਦੇ, ਉਹ ਡੀ ਸੀ ਸਾਹਿਬ ਨੇ ਸੁਖਦੇਵ ਸਿੰਘ ਸੋਢੀ ਨੂੰ ਬੁਲਾਇਆ ਵੀ ਤੂੰ ਵਧੀਆ ਕੰਮ ਕਰ ਰਿਹਾ ਦੇਸ਼ ਲਈ, ਸਾਡੇ ਅੰਗਰੇਜ਼ਾਂ ਦੀ ਵਫਾਦਾਰ ਹੈ, ਤੇ ਤੈਨੂੰ ਇੱਕ ਕੰਮ ਸੌਂਪਣਾ।
ਹਾਂਜੀ। ਹਾਂਜੀ।
ਉਹ ਕਹਿੰਦਾ ਦੱਸੋ ਜੀ, ਕਿਉਂਕਿ ਉਹਨਾਂ ਦਾ ਪਿੱਠੂ ਸੀ। ਉਹ ਕਹਿੰਦੇ ਡਾਕਟਰ ਮਥੁਰਾ ਸਿੰਘ ਤੇਰੇ ਇਲਾਕੇ 'ਚ ਇਸ ਵੇਲੇ ਲੁਕਿਆ ਹੋਇਆ ਕਿਤੇ, ਤੇ ਜੇ ਤੂੰ ਉਹਨੂੰ ਕਿਸੇ ਤਰੀਕੇ ਸਾਨੂੰ ਫੜਾ ਦੇ ਤੇ ਤੈਨੂੰ ਬਹੁਤ ਵੱਡਾ ਇਨਾਮ ਮਿਲ ਸਕਦਾ, ਵੱਡਾ ਰੁਤਬਾ ਵੀ ਦੇਵਾਂਗੇ।
ਹਾਂਜੀ। ਅੱਛਾ। ਹਾਂਜੀ।
ਉਹਨਾਂ ਨੂੰ ਲਾਲਚ ਦੇ ਦਿੱਤੇ।
ਅੱਛਾ।
ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਮੈਂ ਜਲਦੀ ਕੋਸ਼ਿਸ਼ ਕਰਦਾ। ਇੱਕ ਦਿਨ ਉਹ ਆਪਣੇ ਬਗੀਚੇ ਦੇ ਵਿੱਚ ਦੁਪਹਿਰੇ ਧੁੱਪ ਸੇਕ ਰਹੇ ਸੀ ਤੇ ਅਚਾਨਕ ਕੋਈ ਮੌਲਵੀ ਦੇ ਭੇਸ 'ਚ ਬੰਦਾ ਦੂਰੋਂ ਤੁਰਿਆ ਆ ਰਿਹਾ।
ਅੱਛਾ।
ਉਹ ਤੁਰਿਆ ਆਇਆ ਤੇ ਉਹਨੇ ਆਪਣਾ ਮਤਲਬ ਤਾਰੁਫ਼ ਆਪਣਾ ਦਿੱਤਾ ਵੀ ਮੈਂ ਜੀ ਫਲਾਣਾ ਸਿੰਘ ਆ, ਫਲਾਣਾ ਵਾਂ, ਤੇ ਤੁਹਾਨੂੰ ਮਿਲਣ ਦੀ ਇੱਛਾ ਸੀ।
ਹਾਂਜੀ।
ਉਹ ਕਹਿੰਦੇ ਦੱਸੋ ਜੀ ਕੀ ਕੰਮ ਹੈ। ਉਹਨੇ ਕਿਹਾ ਕਿ ਦੇਖੋ ਜੀ, ਮੈਂ ਖੁਦ ਸੁਤੰਤਰਤਾ ਸੰਗਰਾਮੀ ਹਾਂ ਤੇ ਮੇਰਾ ਮੁੰਡਾ ਵੀ ਇਸ ਵਿਦਰੋਹ ਦੇ ਵਿੱਚ ਸ਼ਾਮਿਲ ਹੈ ਤੇ ਮੈਨੂੰ ਤੁਹਾਡੀ ਮਦਦ ਦੀ ਲੋੜ ਹੈ।
ਅੱਛਾ।
ਹਾਂ, ਤੇ ਉਹ ਕਹਿੰਦੇ ਜੀ, ਸੁਖਦੇਵ ਸਿੰਘ ਸੋਢੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੁਕਮ ਕਰੋ ਕੀ ਕਰਾਉਣਾ ਚਾਹੁੰਦੇ।
ਅੱਛਾ।
ਕਹਿੰਦੇ ਸਾਡੇ ਸੱਤ ਸਾਥੀਆਂ ਨੂੰ ਨਾ ਫਾਂਸੀ ਦੀ ਸਜ਼ਾ ਹੋ ਗਈ ਆ, ਇਹ ਕਰਤਾਰ ਸਿੰਘ ਸਰਾਭਾ ਹੋਰਾਂ ਨੂੰ, ਤੇ ਤੁਹਾਡੀ ਡੀਸੀ ਸਾਹਿਬ ਨਾਲ ਚੰਗਾ ਅਸਰ ਰਸੂਖ ਹੈ, ਤੇ ਜੇ ਤੁਸੀਂ ਇਹ ਉੱਥੇ ਜਾ ਕੇ ਉਹਨਾਂ ਦੀ ਸਜ਼ਾ ਮਾਫੀ ਕਰਵਾ ਦਿਓ ਜਾਂ ਉਹਨਾਂ ਨੂੰ ਛੁਡਵਾ ਦਿਓ ਤੇ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਮੈਂ ਮੇਰੇ ਤੇ ਖੱਬੇ ਹੱਥ ਦਾ ਕੰਮ ਹੈ। ਉਹ ਉੱਥੋਂ ਬਾਹਰ ਨਿਕਲੇ, ਉਹਨਾਂ ਨੇ ਡੀ ਆਈ ਜੀ ਨੂੰ ਜਾ ਕੇ ਫੋਨ ਕੀਤਾ, ਫੋਨ ਮਤਲਬ ਜੋ ਵੀ ਜ਼ਰੀਆ ਸੀ, ਫਟਾਫਟ ਉਹਨੂੰ ਮਿਲੇ।
ਅੱਛਾ।
ਉਹਨਾਂ ਨੇ ਜਾ ਕੇ ਖਬਰ ਦੇ ਦਿੱਤੀ ਵੀ ਜਿਹੜੇ ਡਾਕਟਰ ਮਥੁਰਾ ਸਿੰਘ ਨੂੰ ਤੁਸੀਂ ਲੱਭ ਰਹੇ ਹੋ, ਉਹ ਤੇ ਆਪੇ ਹੀ ਚੱਲ ਕੇ ਮੇਰੇ ਕੋਲ ਆ ਗਿਆ।
ਹਾਂਜੀ। ਹਾਂ, ਅੱਛਾ।
ਉਹਨੂੰ ਫੜਾ ਦਿੱਤਾ। ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ ਵੀ ਜਿਹੜਾ ਕੰਮ ਮੈਨੂੰ ਡੀਸੀ ਨੇ ਸੌਂਪਿਆ ਵਾ ਉਹ ਇੰਨੀ ਜਲਦੀ ਹੋ ਜਾਏਗਾ।
ਹਾਂਜੀ।
ਉਹਨਾਂ ਨੇ ਉਹਨਾਂ ਨੂੰ ਫੜਾ ਦਿੱਤਾ।
ਅੱਛਾ।
ਤੇ ਸਰਕਾਰ ਨੇ ਨਾ ਵਿਸ਼ਨੂੰ ਗਣੇਸ਼ ਪਿੰਗਲੇ ਜੀ, ਬਖਸ਼ੀਸ਼ ਸਿੰਘ ਜੀ, ਸੁਰੈਣ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਹਰਨਾਮ ਸਿੰਘ ਜੀ, ਜਗਤ ਸਿੰਘ ਜੀ, ਇਹਨਾਂ ਸੱਤ ਸਾਥੀਆਂ ਨੂੰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਫਾਂਸੀ ਦੇ ਲਾਉਣ ਦਾ ਹੁਕਮ ਦੇ ਦਿੱਤਾ।
ਹਾਂਜੀ। ਹਾਂਜੀ। ਹਾਂਜੀ।
ਤੇ ਮਤਲਬ ਇਹ ਖਬਰ ਫਿਰ ਦੁੱਖ ਦੀ ਸਾਰਿਆਂ 'ਚ ਫੈਲੀ ਤੇ ਰਘਬੀਰ ਕੌਰ ਜੀ ਕੋਲ ਵੀ ਇਹ ਖਬਰ ਪਹੁੰਚ ਗਈ।
ਹਾਂਜੀ। ਇਹ ਖ਼ਬਰ ਉਹਨਾਂ ਕੋਲ ਕਿਵੇਂ ਪਹੁੰਚ ਗਈ?
ਰਘਬੀਰ ਕੌਰ ਜੀ ਕੋਲ ਖਬਰ ਇਸ ਤਰ੍ਹਾਂ ਪਹੁੰਚੀ ਕਿ ਉਹਨਾਂ ਦਿਨਾਂ 'ਚ ਹੁੰਦੇ ਸੀ ਬੀਬੀ ਗੁਲਾਬ ਕੌਰ, ਗਦਰੀ ਗੁਲਾਬ ਕੌਰ ਕਹਿੰਦੇ ਸੀ।
ਹਾਂਜੀ, ਹਾਂਜੀ।
ਉਹ ਸੂਈਆ ਬਣ ਕੇ ਭੇਸ ਬਦਲ ਕੇ ਇਹ ਗਦਰ ਪਾਰਟੀ ਲਈ ਕੰਮ ਕਰਦੇ ਸੀ।
ਹਾਂਜੀ।
ਉਹਨਾਂ ਨੇ ਨਾ ਇੱਕ ਮਨਿਆਰੀ ਵਾਲੀ ਦਾ ਭੇਸ ਬਦਲ ਕੇ ਨਾ ਇਹਨਾਂ ਦੇ ਪਿੰਡ ਪਹੁੰਚੇ ਹਰਨਪੁਰ ਸੋਢੀਆਂ।
ਅੱਛਾ। ਅੱਛਾ ਜੀ।
ਇਹਨਾਂ ਨੂੰ ਆ ਕੇ ਕਰਤਾਰ ਸਿੰਘ ਸਰਾਭੇ ਜੀ ਦੀ ਖਬਰ ਦੱਸੀ ਕਿ ਤੈਨੂੰ ਪਤਾ ਹੈ ਵੀ ਕਰਤਾਰ ਸਿੰਘ ਸਰਾਭਾ ਨੂੰ ਫੜਾਇਆ ਕਿਹਨੇ ਆ? ਉਹ ਕਹਿੰਦੇ ਕਿਹਨੇ? ਉਹਨਾਂ ਨੇ ਦੱਸਿਆ ਕਿ ਇਹ ਰਸਾਲਦਾਰ ਗੰਡਾ ਸਿੰਘ ਨੇ ਕਰਤੂਤ ਕੀਤੀ ਆ, ਉਹਨੇ ਫੜਾਇਆ ਕਰਤਾਰ ਸਿੰਘ ਸਰਾਭੇ ਤੇ ਸੱਤਾਂ ਸਾਥੀਆਂ ਨੂੰ, ਤੇ ਫਾਂਸੀ ਉਹਨਾਂ ਕਰਕੇ ਹੋ ਰਹੀ ਆ।
ਅੱਛਾ ਜੀ।
ਹੁਣ ਇਹ ਬੀਬੀ ਮਨ 'ਚ ਰੋਖ ਆ ਗਈ।
ਹਾਂਜੀ।
ਅੰਦਰ ਕਿਤੇ ਇਤਿਹਾਸਕਾਰਾਂ ਕੁਝ ਤੋਂ ਇਹ ਸੁਣਨ ਨੂੰ ਮਿਲਦਾ ਕਿ ਇਹਨਾਂ ਦਾ ਥੋੜ੍ਹਾ ਜਿਹਾ ਕਰਤਾਰ ਸਿੰਘ ਸਰਾਭਾ ਜੀ ਵੱਲ ਝੁਕਾਅ ਵੀ ਸੀ, ਦੋਵੇਂ ਹਮ ਉਮਰ ਵੀ ਸੀ ਤੇ ਝੁਕਾਅ ਵੀ ਸੀ।
ਹਾਂਜੀ। ਅੱਛਾ ਜੀ।
ਇਹਨਾਂ ਨੇ ਕੀ ਕੀਤਾ ਕਿ ਉਹ ਜਿਹੜਾ ਪਿਸਤੌਲ ਦੇ ਕੇ ਗਏ ਸੀ ਕਰਤਾਰ ਸਿੰਘ ਸਰਾਭਾ, ਉਹ ਲਿਆ ਤੇ ਗਾਂ ਉਹਨਾਂ ਦਾ ਪਿੰਡ ਸੀ ਸ਼ਾਇਦ ਭਲੋਵਾਲ, ਰਸਾਲਦਾਰ ਗੰਡਾ ਸਿੰਘ ਦਾ ਪਿੰਡ, ਉੱਥੇ ਪਹੁੰਚ ਗਏ।
ਹਾਂਜੀ। ਅੱਛਾ। ਅੱਛਾ ਜੀ। ਅੱਛਾ।
ਉੱਥੇ ਪਹੁੰਚ ਕੇ ਉਹ ਆਪਣੇ ਬਾਗ 'ਚ ਬੈਠਾ ਸੀ ਰਸਾਲਦਾਰ ਗੰਡਾ ਸਿੰਘ।
ਅੱਛਾ।
ਉੱਥੇ ਜਾ ਕੇ ਤੇ ਸਿੱਧੀ ਉਹਨਾਂ ਦੇ ਮੱਥੇ ਤੇ ਗੋਲੀ ਮਾਰੀ
ਅੱਛਾ।
ਤੇ ਉੱਥੇ ਹੀ ਉਹਨੂੰ ਮਾਰਤਾ। ਤੇ ਕਰਤਾਰ ਸਿੰਘ ਸਰਾਭਾ ਜੀ ਦੀ ਜਿਹੜੀ ਫਾਂਸੀ ਸੀ ਉਸੇ ਦਿਨ ਹੀ ਫਾਂਸੀ ਸੀ, ਉਸੇ ਦਿਨ ਹੀ ਇਹਨਾਂ ਨੇ ਉਹਨਾਂ ਨੂੰ ਮਾਰਤਾ ਤੇ ਆਪਣੇ ਵੀ ਕੰਨ ਪੱਟੀ ਤੇ ਰੱਖ ਕੇ ਗੋਲੀ ਚਲਾਈ ਤੇ ਆਪ ਵੀ ਸ਼ਹੀਦ ਹੋ ਗਏ।
ਅੱਛਾ, ਆਪ ਵੀ ਸ਼ਹੀਦ ਨਾਲ ਹੀ ਹੋ ਗਏ।
ਹਾਂ, ਪਤਾ ਹੈ ਉਹਨਾਂ ਦੀ ਉਮਰ ਕਿੰਨੀ ਸੀ? ਸਿਰਫ ਸਤਾਰਾਂ ਅਠਾਰਾਂ ਸਾਲ।
ਅੱਛਾ।
ਹੁਣ ਇਹ ਗੱਲ ਪਤਾ ਨਹੀਂ ਕਿੰਨੀ ਕੁ ਜਾਇਜ਼ ਹੈ, ਕਿੰਨੀ ਕੁ ਨਹੀਂ ਹੈ, ਪਰ ਇੱਕ ਵਾਕਿਆ ਸੁਖਦੇਵ ਰਾਮ ਸੁੱਖੀ ਜੀ ਆਪਣੀ ਕਿਤਾਬ ਦੇ ਵਿੱਚ ਹਵਾਲਾ ਦਿੰਦੇ ਨੇ ਵੀ ਇਹ ਕਿਸ ਮਿੱਟੀ ਦੀਆਂ ਬਣੀਆਂ ਸੀ ਇਹ ਵੀਰਾਂਗਨਾਵਾਂ।
ਹਾਂਜੀ।
ਉਹਦੇ ਵਿੱਚ ਰਘਬੀਰ ਕੌਰ ਜੀ ਦੇ ਲੇਖ 'ਚੋਂ ਹਵਾਲਾ ਦਿੰਦੇ ਨੇ ਕਿ ਇੱਕ ਦਿਨ ਪਹਿਲਾਂ ਪੰਦਰਾਂ ਨਵੰਬਰ ਨੂੰ
ਹਾਂਜੀ।
ਇਹ ਬੀਬੀ ਰਘਬੀਰ ਕੌਰ ਜੀ ਜੇਲ੍ਹ ਦੇ ਵਿੱਚ ਕਰਤਾਰ ਸਿੰਘ ਸਰਾਭਾ ਨੂੰ ਮਿਲਣ ਜਾਂਦੇ ਨੇ। ਹੁਣ ਇਹ ਕਿੰਨੀ ਕੁ ਪੁਖਤਾ ਵਾ, ਪਰ ਇਹ ਗੱਲ ਤੇ ਵਿਵਾਦ ਤਾਂ ਨਹੀਂ, ਪਰ ਗੱਲ ਤੇ ਪੁਖਤਾ ਨਹੀਂ ਹੈ।
ਅੱਛਾ।
ਪਰ ਜੋ ਲਿਖਿਆ ਹੈ ਉਹਦੇ 'ਚ ਰੌਚਕ ਤੱਥ ਇਹ ਮਿਲਦਾ ਹੈ ਕਿ ਕਰਤਾਰ ਸਿੰਘ ਸਰਾਭਾ ਜੀ ਜਦੋਂ ਮਿਲਣ ਜਾਂਦੇ ਤੇ ਦਰੋਗਾ ਉਹਨਾਂ ਨੂੰ ਪੁੱਛਦਾ ਕਿ ਕੌਣ ਹੈ ਤੂੰ, ਕਿਉਂ ਮਿਲਣਾ ਹੈ? ਉਹ ਕਹਿੰਦੇ ਮੈਂ ਉਹਨਾਂ ਦੀ ਪਤਨੀ ਹਾਂ ਤੇ ਮੈਂ ਉਹਨਾਂ ਨਾਲ ਆਖਰੀ ਮੁਲਾਕਾਤ ਕਰਨੀ ਹੈ।
ਹੂੰ, ਅੱਛਾ।
ਤੇ ਹਮ ਪਰਿਵਾਰਕ ਹਮਦਰਦੀ ਦੇ ਤੌਰ ਤੇ ਦਰਾਗੇ ਦਰੋਗਾ ਨੇ ਉਹਨਾਂ ਨੂੰ ਜਾਣ ਦਿੱਤਾ।
ਹਮ,
ਜਦੋਂ ਕਰਤਾਰ ਸਿੰਘ ਸਰਾਭਾ ਜੀ ਦੇ ਸਾਹਮਣੇ ਆਏ ਤੇ ਉਹ ਕਹਿੰਦੇ ਬੀਰੀ ਤੂੰ? ਕਹਿੰਦੇ ਹਾਂ ਮੈਂ ਬੀਰੀ। ਕਿਵੇਂ ਆ ਗਈ ਇੱਥੇ, ਤੈਨੂੰ ਕਿਹਨੇ ਆਉਣ ਦਿੱਤਾ? ਕਹਿੰਦੇ ਮੈਂ ਦਰੋਗੇ ਨੂੰ ਝੂਠ ਬੋਲ ਕੇ ਆਈ ਹਾਂ।
ਹੂੰ, ਅੱਛਾ।
ਦਰੋਗੇ ਨੂੰ ਕਹਿ ਕੇ ਆਈ ਹਾਂ ਕਿ ਮੈਂ ਕਰਤਾਰ ਸਿੰਘ ਸਰਾਭੇ ਦੀ ਪਤਨੀ ਹਾਂ ਤੇ ਮੈਂ ਉਹਨਾਂ ਨੂੰ ਆਖਰੀ ਵਾਰੀ ਮਿਲਣਾ ਹੈ।
ਹਾਂਜੀ।
ਕਹਿੰਦੇ ਪਰ ਤੂੰ ਇਸ ਤਰ੍ਹਾਂ ਕਿਉਂ ਕਿਹਾ? ਬੀਬੀ ਰਘਬੀਰ ਕੌਰ ਕਹਿੰਦੇ ਕਿ ਮੈਂ ਤੁਹਾਡੇ ਤੋਂ ਕੁਝ ਮੰਗਣ ਆਈ ਹਾਂ। ਸਰਾਭਾ ਜੀ ਕਹਿੰਦੇ ਕਿ ਮੈਂ ਤਾਂ ਆਪ ਜੇਲ੍ਹ 'ਚ ਹਾਂ, ਮੈਂ ਤੈਨੂੰ ਕੀ ਦੇ ਸਕਦਾ, ਮੇਰੇ ਕੋਲ ਕੀ ਹੈ?
ਹਾਂਜੀ।
ਕਹਿੰਦੇ ਮੈਂ ਤੁਹਾਡੇ ਤੋਂ ਵਰ ਮੰਗਣਾ ਹੈ। ਕਹਿੰਦੀ ਤੁਹਾਨੂੰ ਤਾਂ ਪਤਾ ਹੈ ਕਿ ਤੁਸੀਂ ਹੀ ਕਿਹਾ ਸੀ ਕਿ ਇੱਕ ਮੈਨ 'ਚ ਦੋ ਤਲਵਾਰਾਂ ਨਹੀਂ ਲੈ ਰਹਿ ਸਕਦੀਆਂ।
ਹਾਂਜੀ।
ਕਹਿੰਦੇ ਮੇਰੇ ਪਿਤਾ ਜੀ ਅੰਗਰੇਜ਼ਾਂ ਦੇ ਪਿੱਠੂ ਨੇ ਤੇ ਮੈਂ ਵਿਦਰੋਹੀ ਹਾਂ, ਮੈਂ ਅੰਗਰੇਜ਼ਾਂ ਦੇ ਖਿਲਾਫ ਹਾਂ ਤੇ ਮੈਂ ਹੁਣ ਫੈਸਲਾ ਕਰ ਲਿਆ ਹੈ ਕਿ ਜਾਂ ਤੇ ਉਹ ਰਹਿਣਗੇ ਜਾਂ ਮੈਂ ਰਵਾਂਗੀ, ਜਾਂ ਮੈਂ ਘਰ ਛੱਡ ਦਾਂਗੀ।
ਹਾਂਜੀ।
ਤੇ ਅੱਜ ਮੈਂ ਆਹ ਲਾਲ ਸ਼ਾਲ ਪਾ ਕੇ ਆਈ ਹਾਂ ਤੇ ਮੈਨੂੰ ਮੇਰੇ ਸਿਰ 'ਤੇ ਹੱਥ ਰੱਖ ਕੇ ਵਰ ਦਿਓ।
ਅੱਛਾ।
ਉਹਨਾਂ ਦਾ ਇਸ਼ਾਰਾ ਸੀ ਕਿ ਮੈਨੂੰ ਆਪਣੀ ਪਤਨੀ ਸਵੀਕਾਰ ਕਰੋ।
ਹੂੰ, ਅੱਛਾ।
ਤੇ ਕਰਤਾਰ ਸਿੰਘ ਸਰਾਭਾ ਕਹਿੰਦੇ ਕਿ ਉਹਨੇ ਪਤਾ ਨਹੀਂ ਮਨ ਘੜੰਤ ਵੀ ਹੋ ਸਕਦੀਆਂ ਜਾਂ ਕਿਸੇ ਨੇ ਪ੍ਰਤੱਖਦਰਸ਼ੀ ਨਹੀਂ, ਪਰ ਜੋ ਲਿਖੀਆਂ ਗੱਲਾਂ ਨੇ, ਉਹ ਕਹਿੰਦੇ ਕਿ ਕੀ ਫਾਇਦਾ ਇਹਦਾ,
ਹਾਂਜੀ। ਹਾਂਜੀ।
ਵਿਧਵਾ ਕਹਾ ਕੇ ਕੀ ਕਹੇਂਗੀ, ਹੈਂ ਤੂੰ ਚੰਗਾ ਕੰਮ ਕਰ ਰਹੀ ਹੈ ਦੇਸ਼ ਲਈ ਕਰ। ਕਹਿੰਦੇ ਕੌਣ ਕਹੇਗਾ ਵਿਧਵਾ, ਐਸਾ ਮਹਾਨ DeshBhagat ਜਿਹੜਾ ਫਾਂਸੀ ਦੇ ਤਖਤ ਤੇ ਚੜ੍ਹਨ ਜਾ ਰਿਹਾ ਹੈ,
ਹਾਂਜੀ।
ਉਹ ਤੇ ਇੱਕ ਦੇਸ਼ ਦਾ, ਕੌਮ ਦਾ ਇੱਕ ਵੱਡਾ ਹੀਰਾ ਹੈ ਤੇ ਲੋਕ ਤੇ ਉਹਦੀ ਮਤਲਬ ਪਤਨੀ ਕਹਿਣਗੇ ਨਾ। ਤੁਸੀਂ ਮੇਰੇ ਸਿਰ ਤੇ ਹੱਥ ਰੱਖੋ, ਮੈਂ ਲਾਲ ਸ਼ਾਲ ਬੰਨ੍ਹ ਕੇ ਆਈ ਹਾਂ ਹੁਣ ਤੇ ਇਹ ਲਾਹੇ ਲੱਗਣਾ। ਕਹਿੰਦਾ ਇਸ ਤਰ੍ਹਾਂ ਕਰਕੇ ਤੂੰ ਮੇਰਾ ਹੌਸਲਾ ਡੇਗ ਰਹੀ ਹੈ। ਕਹਿੰਦੀ ਹੌਸਲਾ ਡੇਗਣ ਨਹੀਂ, ਮੈਂ ਹੌਸਲਾ ਵਧਾਉਣ ਆਈ ਹਾਂ। ਹਾਂ ਮੈਂ ਤੁਹਾਨੂੰ ਯਾਦ ਦਿਵਾਉਣ ਆਈ ਹਾਂ ਕਿ ਤੁਸੀਂ ਆਪ ਹੀ ਕਹਿੰਦੇ ਹੁੰਦੇ ਸੀ ਕਿ ਮੇਰਾ ਜੀਅ ਕਰਦਾ ਕਿ ਮੈਨੂੰ ਜਲਦੀ ਜਲਦੀ ਫਾਂਸੀ ਹੋਵੇ ਤੇ ਮੈਂ ਦੁਬਾਰਾ ਜਨਮ ਲੈ ਕੇ ਫਿਰ ਤੋਂ ਦੇਸ਼ ਦੀ ਆਜ਼ਾਦੀ ਲਈ ਸੇਵਾ ਕਰਾਂ ਤੇ ਦੇਸ਼ ਨੂੰ ਆਜ਼ਾਦ ਕਰਾਵਾਂ। ਕਹਿੰਦੀ ਮੈਂ ਵੀ ਇੱਕ ਕੰਮ ਕਰਨਾ ਹੈ ਜਿਹਦੇ ਨਾਲ ਮੈਂ ਵੀ ਤੁਹਾਡੇ ਨਾਲ ਹੀ ਫਿਰ ਤੋਂ ਸ਼ਾਮਿਲ ਹੋਵਾਂ। ਤੇ ਇਸ ਤਰ੍ਹਾਂ ਕਹਿੰਦੇ ਕਰਤਾਰ ਸਿੰਘ ਸਰਾਭਾ ਜੀ ਨੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਮੁਲਾਕਾਤ ਦਾ ਸਮਾਂ ਹੋ ਗਿਆ, ਬਾਹਰ ਆ ਗਏ। ਫਿਰ ਉਹਦਾ ਪ੍ਰਮਾਣ ਕੀ ਸੀ ਕਿ ਉਹਨਾਂ ਨੇ ਉਹਨਾਂ ਦੇ ਦਿੱਤੇ ਪਿਸਤੌਲ ਦੇ ਨਾਲ ਰਸਾਲਦਾਰ ਗੰਡਾ ਸਿੰਘ ਨੂੰ, ਜਿਨ੍ਹਾਂ ਨੇ ਮੁਖਬਰੀ ਕੀਤੀ ਸੀ, ਜਿਨ੍ਹਾਂ ਨੇ ਫੜਾਇਆ ਸੀ, ਉਹਨਾਂ ਨੂੰ ਸਬਕ ਸਿਖਾ ਦਿੱਤਾ ਤੇ ਗੱਡੀ ਚੜ੍ਹਾ ਦਿੱਤਾ।
ਹਾਂਜੀ।
ਸੋ ਐਸੀ DeshBhagat ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਅੱਜ ਤੱਕ ਸੁਣੀ ਨਹੀਂ ਸੀ। ਇਹ ਸੁਖਦੇਵ ਰਾਮ ਸੁੱਖੀ ਜੀ ਦੀ ਕਿਤਾਬ ਹੈ, ਕਿਸ ਮਿੱਟੀ ਦੀਆਂ ਬਣੀਆਂ ਇਹ ਵੀਰਾਂਗਨਾਵਾਂ ਬਹਾਦਰ ਔਰਤਾਂ। ਉੱਥੋਂ ਮੈਨੂੰ ਇਹ ਵਾਕਿਆ, ਇਹ ਲੇਖ ਉਹਨਾਂ ਬਾਰੇ ਜਾਣਕਾਰੀ ਮਿਲੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿ ਮੈਂ ਵੀ ਬਹੁਤ ਮਤਲਬ ਉਤਸ਼ਾਹਿਤ ਹੋ ਗਿਆ ਕਿ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਕਿਹਾ ਜਾਂਦਾ ਹੈ, ਪਰ ਸਭ ਤੋਂ ਛੋਟੀ ਉਮਰ ਦੀ ਸ਼ਹਾਦਤ ਪਾਉਣ ਵਾਲੀ ਔਰਤ ਜਾਂ ਲੜਕੀ ਜਾਂ ਕੁੜੀ ਬੀਬੀ ਰਘਬੀਰ ਕੌਰ ਬੀਰੀ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਸੋ ਦੋਸਤੋ, ਪਿਆਰਿਓ, ਪੰਜਾਬੀਅਤ ਦੇ ਪਿਆਰਿਓ, ਦੇਸ਼ ਦੇ ਪਿਆਰਿਓ, ਜੇ ਇਹ ਸਾਡੀ ਬੀਬੀ ਰਘਬੀਰ ਕੌਰ ਜੀ ਬਾਰੇ ਇਹ ਕਹਾਣੀ ਚੰਗੀ ਲੱਗੀ ਹੈ, ਉਹਨਾਂ ਦੀ ਜਾਣਕਾਰੀ ਚੰਗੀ ਲੱਗੀ ਹੈ, ਕਿਰਪਾ ਕਰਕੇ ਇਹਨਾਂ ਨੂੰ ਦੂਰ ਦੁਰਾਡੇ ਦੇਸ਼ਾਂ ਵਿਦੇਸ਼ਾਂ 'ਚ, ਆਪਣੇ ਪਿਆਰਿਆਂ 'ਚ, ਆਪਣੇ ਸਰਕਲ 'ਚ, ਆਪਣੇ ਗਰੁੱਪਾਂ 'ਚ ਸ਼ੇਅਰ ਕਰਨਾ, ਚੰਗੀ ਲੱਗੇ ਸਬਸਕ੍ਰਾਈਬ ਵੀ ਕਰਨਾ ਸਾਡਾ ਚੈਨਲ ਦਾ gurindermaknashow। ਅਗਾਂਹ ਵੀ ਤੁਹਾਡੇ ਲਈ ਇਸ ਤੋਂ ਵੱਧ ਵਧੀਆ, ਦਿਲਚਸਪ, ਪੰਜਾਬ ਨਾਲ ਜੁੜੀਆਂ ਰੌਚਕਮਈ ਚੀਜ਼ਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਸਤਿ ਸ੍ਰੀ ਅਕਾਲ, ਜੈ ਹਿੰਦ।